ਜਿੱਥੇ ਬੜਾ ਬੁਰਾ ਹਾਲ ਆ, ਘੱਟੋ ਘੱਟ 15-16 ਪਿੰਡ ਆ ਜਿਹੜੇ ਉਹ ਲਗਾਤਾਰ ਡੁੱਬ ਚੁੱਕੇ ਨੇ ਔਰ ਲੋਕ ਤ੍ਰਾਹ-ਤ੍ਰਾਹ ਕਰ ਰਹੇ ਨੇ। ਤੇ ਜਿੱਥੇ ਲੱਗਦਾ ਨਹੀਂ ਕਿ ਇੱਥੇ ਕੋਈ ਸਰਕਾਰੀ ਅਦਾਰਾ ਕੋਈ ਪਹੁੰਚਿਆ ਹੋਵੇ।
ਸਰ, ਤੁਹਾਨੂੰ ਲੱਗਦਾ ਵੀ ਜਿੰਨੀ ਸਹਾਇਤਾ ਤੁਸੀਂ ਕਰ ਪਾ ਰਹੇ ਹੋ ਇਹ ਇਨਫ ਹੈ, ਵੀ ਇੰਨੀ ਨਾਲ ਸਰਦਾ ਇਹਨਾਂ ਪਿੰਡਾਂ ਦਾ, ਜਾਂ ਹੋਰ ਲੋੜ ਹੈਗੀ ਸੀ ਇੱਥੇ ਜਾਂ ਪਹੁੰਚ ਨਹੀਂ ਸਕੀ?
ਸਿਹਤ ਮੰਤਰੀ ਪੰਜਾਬ ਦੇ ਨਾਲ, ਬਲਬੀਰ ਸਿੰਘ ਦੇ ਨਾਲ ਸਾਡੀਆਂ ਕਈ ਮੀਟਿੰਗਾਂ ਹੋਈਆਂ ਨੇ, ਮੁੱਖ ਮੰਤਰੀ ਨਾਲ ਵੀ ਹੋਈਆਂ ਨੇ ਔਰ ਹੋਰ ਵੱਖ-ਵੱਖ ਜਿਹੜੇ ਇਹਨਾਂ ਦੇ ਮੰਤਰੀ ਮੰਡਲ ਉਹਨਾਂ ਨਾਲ ਮੀਟਿੰਗਾਂ ਸਾਡੀਆਂ ਹੋ ਚੁੱਕੀਆਂ ਨੇ, ਪਰ ਉਹਨਾਂ ਦਾ ਕਹਿਣਾ ਜਿਹੜਾ ਉਹ ਸਿਰ ਮੱਥੇ ਆ, ਪਰ ਪਰਨਾਲਾ ਉੱਥੇ ਦਾ ਉੱਥੇ ਆ, ਕੁਛ ਨਹੀਂ ਕਰਨ ਜੋਗਰੇ।
ਪਰਨਾਲਾ ਵੀ ਹੁਣ ਤਾਂ ਜੀ ਕਾਫੀ
ਵੜ ਗਿਆ ਜੀ। ਹਾਂ, ਤੇ ਉਹੀ ਗੱਲ ਆ ਵੀ ਉਹ ਸਿਰਫ ਤੇ ਸਿਰਫ ਅਖਬਾਰੀ ਬਿਆਨਬਾਜ਼ੀ ਕਰਨ ਵਾਲੇ ਲੋਕ ਨੇ। ਤੇ
ਤੁਸੀਂ ਕਿਹੜੀਆਂ ਕਿਹੜੀਆਂ ਦਵਾਈਆਂ ਹੁਣ ਇੱਥੇ ਜ਼ਰੂਰਤ ਦੇ ਹਿਸਾਬ ਨਾਲ ਦੇ ਰਹੇ ਹੋ?
ਜਿੰਨੀ ਵੀ ਸਾਰੀ ਲੋੜ ਆ ਜੀ, ਸਾਰਾ ਹਰ ਇੱਕ ਤਰ੍ਹਾਂ ਦੀ ਫਸਟ ਏਡ, ਹਰ ਇੱਕ ਤਰ੍ਹਾਂ ਦਾ ਟ੍ਰੀਟਮੈਂਟ ਅਸੀਂ ਇੱਥੇ ਕਰਾਂਗੇ। 24 ਘੰਟੇ ਸਾਡਾ ਇੱਥੇ ਚੱਲਣਾ ਕੈਂਪ ਔਰ ਲਗਾਤਾਰ ਚੱਲਣਾ। ਇਹ ਕੋਈ ਪਹਿਲਾ ਕੰਮ ਨਹੀਂ ਹੈ ਕਿ ਅੱਜ ਹੀ ਇਹ ਕੰਮ ਹੋਇਆ ਜਾਂ ਹੁਣ ਹੀ ਪਾਣੀ ਦੇ ਨਾਲ ਇਹ ਕੰਮ ਹੋਇਆ। ਹਰ ਸਾਲ ਇਹੀ ਹਾਲਾਤ ਨੇ। ਲੋਕ ਵਿਚਾਰੇ ਡੁੱਬਦੇ ਨੇ, ਫੇਰ ਜਿਉਂਦੇ ਨੇ, ਫੇਰ ਵਿਚਾਰੇ ਤਬਾਹ ਹੁੰਦੇ ਨੇ, ਫੇਰ ਉੱਠਦੇ ਨੇ। ਤੇ
ਡਾਕਟਰ ਸਾਹਿਬ, ਥੋੜ੍ਹਾ ਦੱਸੋ ਜੀ ਕਿ ਅੰਦਰ ਕਿੱਦਾਂ ਦੀ ਸਿਚੁਏਸ਼ਨ ਆ? ਕੋਈ ਇਦਾਂ ਦੇ ਹਾਲਾਤ ਤੁਸੀਂ ਦੇਖੇ ਆ ਜਿਹੜੇ ਤੁਹਾਨੂੰ ਲੱਗਦਾ ਵੀ ਬਹੁਤ ਗੰਭੀਰ ਆ ਬਣੇ ਹੋਏ ਜਿਹੜੇ?
ਕਿ ਆ ਪਿੱਛੇ ਅਸੀਂ ਇੱਕ ਪਿੰਡ ਹੋਰ ਕੱਢ ਕੇ ਆਏ ਪਿੱਛੇ, ਤੇ ਉਹ ਜਿਹੜੇ ਚਲਾਉਣ ਵਾਲੇ ਨੇ ਵਹੀਕਲ ਅੰਦਰ ਲੈ ਕੇ ਜਾਂਦੇ ਨੇ ਕਿਸ਼ਤੀਆਂ, ਉਹਨਾਂ ਤੋਂ 6 ਮੁਲਾਜ਼ਮ ਤਾਂ ਆਪਦੇ ਬਹਿ ਜਾਂਦੇ ਆ, ਤੇ ਜਦੋਂ ਲੈ ਕੇ ਜਾਂਦੇ ਆ ਪਰਿਵਾਰ ਨੂੰ ਉੱਧਰ ਕੱਢਣ ਤੋਂ ਉੱਧਰ ਦੋ ਲੈ ਕੇ ਜਾਂਦੇ, ਦੋ ਵਿਚਾਰੇ ਮਗਰ ਰਹਿ ਜਾਂਦੇ ਆ। ਮੈਂ ਕਹਿੰਦਾ ਕਿ ਇੱਥੇ ਸਾਨੂੰ ਕਿਸੇ ਚੀਜ਼ ਦੀ ਲੋੜ ਨਹੀਂ, ਨਾ ਸਾਨੂੰ ਕੋਈ ਫੰਡਸ ਦੀ ਲੋੜ ਆ ਤੇ ਨਾ ਸਾਨੂੰ ਕਿਸੇ ਹੋਰ ਤਰ੍ਹਾਂ ਲੋੜ, ਡਿਊਟੀਆਂ ਦੀ ਲੋੜ ਆ। ਜੇ ਮਤਲਬ ਪ੍ਰਸ਼ਾਸਨ ਜਾਂ ਕੋਈ ਵੀ ਬੰਦਾ, ਆਮ ਬੰਦਾ ਚਾਹੁੰਦਾ ਕਿ ਅਸੀਂ ਰਲ ਕੇ ਕੋਈ ਡਿਊਟੀ ਦੇਣੀ ਆ ਜਾਂ ਰਲ ਕੇ ਤੁਹਾਡਾ ਸਾਥ ਦੇਣਾ, ਤਾਂ ਉਹ ਆਉਣ, ਸਾਡੇ ਕੋਲੇ ਬੈਠਣ, ਅਸੀਂ ਤੁਹਾਡੇ ਨਾਲ ਆ।
ਇਸ ਸਮੇਂ ਜ਼ੀਰਾ ਹਲਕੇ ਦੇ ਪਿੰਡ ਫਤਿਹਵਾਲ 'ਚ ਖੜ੍ਹੇ ਹਾਂ, ਜਿੱਥੇ ਕਿ ਬੜੇ ਭਿਆਨਕ ਹਾਲਾਤ ਹੜ੍ਹ ਦੇ ਨਾਲ ਬਣੇ ਹੋਏ ਆ, ਜਿੱਥੇ ਬਿਆਸ ਤੇ ਸਤਲੁਜ ਦਾ ਸੰਗਮ ਹੁੰਦਾ, ਉਸ ਤੋਂ ਬਾਅਦ ਹਰੀਕੇ ਹੈੱਡ ਤੋਂ ਇਹ ਰਲ ਕੇ ਪਾਣੀ ਅੱਗੇ ਜਾਂਦਾ ਹੈ। ਤੇ ਬਹੁਤ ਪਿੰਡਾਂ ਦੇ ਵਿੱਚ ਇਸ ਪਾਣੀ ਨੇ ਮਾਰ ਕੀਤੀ ਹੈ ਤੇ ਭਿਆਨਕ ਹਾਲਾਤਾਂ ਦੇ ਵਿੱਚ ਕੁਝ ਸੰਸਥਾਵਾਂ, ਸਮਾਜ ਸੇਵੀ ਸੰਸਥਾਵਾਂ ਵੀ ਸਾਹਮਣੇ ਆਈਆਂ, ਜਿਨ੍ਹਾਂ ਵੱਲੋਂ ਮਦਦ ਮੁਹੱਈਆ ਕਰਾਈ ਜਾ ਰਹੀ ਹੈ। ਤੇ ਗੱਲਬਾਤ ਕਰਦੇ ਹਾਂ, ਸਾਡੇ ਨਾਲ ਜਿਹੜੇ ਨੁਮਾਇੰਦੇ ਆ ਸਿੱਖ ਅਵੇਅਰਨੈਸ ਫਾਊਂਡੇਸ਼ਨ ਜਿਹੜੇ ਹੈਗੇ ਆ, ਉਹਨਾਂ ਦੇ ਵੱਲੋਂ ਕੈਂਪ ਲੱਗਿਆ ਹੋਇਆ। ਡਾਕਟਰ ਸਾਹਿਬ, ਕਿਵੇਂ ਦੇਖਦੇ ਹੋ ਜੀ, ਕਿੱਦਾਂ ਦੇ ਹਾਲਾਤ ਆ? ਤੁਸੀਂ ਅੰਦਰ ਗਏ ਹੋ, ਕਿਹੜੀਆਂ ਸਮੱਸਿਆਵਾਂ ਤੇ ਕਿੱਦਾਂ ਦੀ ਜਿਹੜੀ ਮਦਦ ਮੁਹੱਈਆ ਕਰਾ ਰਹੇ ਹੋ?
ਅਸੀਂ ਮੈਡੀਕਲ ਪ੍ਰੈਕਟੀਸ਼ਨਰ ਐਸੋਸੀਏਸ਼ਨ 295 ਪੰਜਾਬ, ਮੈਂ ਪੰਜਾਬ ਦਾ ਪ੍ਰਧਾਨ ਹਾਂ ਡਾਕਟਰ ਜਸਵਿੰਦਰ ਕਾਲਖ, ਤੇ ਮੇਰੇ ਨਾਲ ਪੰਜਾਬ ਦੇ ਜਨਰਲ ਸੈਕਟਰੀ ਨੇ, ਪੰਜਾਬ ਦੇ ਸੀਨੀਅਰ ਮੀਤ ਪ੍ਰਧਾਨ ਨੇ, ਸਾਡੇ ਮੀਤ ਪ੍ਰਧਾਨ, ਸਾਰੀ ਪੰਜਾਬ ਦੀ ਟੀਮ ਆ ਜਿਹੜੀ ਲੁਧਿਆਣਾ, ਤਰਨਤਾਰਨ ਤੇ ਅੰਮ੍ਰਿਤਸਰ ਤੋਂ ਆਈ ਹੈ। ਤੇ ਸਾਡੇ ਨਾਲ ਸਿੱਖ ਅਵੇਅਰਨੈਸ ਫਾਊਂਡੇਸ਼ਨ ਜਿਹੜੀ ਹਮੇਸ਼ਾ ਹੀ ਹੜ੍ਹਾਂ ਦੇ ਵਿੱਚ ਜਾਂ ਕੁਦਰਤੀ ਆਫਤਾਂ ਦੇ ਵਿੱਚ ਸਾਡਾ ਸਹਿਯੋਗ ਕਰਦੀ ਹੈ, ਇਹਨਾਂ ਦੇ ਸਹਿਯੋਗ ਦੇ ਨਾਲ ਅਸੀਂ ਰਲ ਮਿਲ ਕੇ ਅੱਜ ਇਸ ਫਤਿਹਾਲ ਜੀਰੇ ਹਲਕੇ ਦੇ ਪਿੰਡ 'ਚ ਆਏ ਹਾਂ, ਜਿੱਥੇ ਬੜਾ ਬੁਰਾ ਹਾਲ ਆ। ਘੱਟੋ ਘੱਟ 15-16 ਪਿੰਡ ਆ ਜਿਹੜੇ ਉਹ ਲਗਾਤਾਰ ਡੁੱਬ ਚੁੱਕੇ ਨੇ ਔਰ ਲੋਕ ਤ੍ਰਾਹ-ਤ੍ਰਾਹ ਕਰ ਰਹੇ ਨੇ, ਤੇ ਜਿੱਥੇ ਲੱਗਦਾ ਨਹੀਂ ਕਿ ਇੱਥੇ ਕੋਈ ਸਰਕਾਰੀ ਅਦਾਰਾ ਕੋਈ ਪਹੁੰਚਿਆ ਹੋਵੇ, ਤੇ ਬੜਾ ਜ਼ਿਆਦਾ ਬੁਰਾ ਹਾਲ ਆ ਤੇ ਘਰ ਜਿਹੜੇ ਡੁੱਬ ਚੁੱਕੇ ਨੇ।
ਕੁਛ ਆਪਣੇ ਪੱਧਰ ਦੇ ਉੱਪਰ ਸੰਸਥਾਵਾਂ ਨੇ ਲੋਕਾਂ ਨੂੰ ਕੱਢਣ ਦਾ ਯਤਨ ਵੀ ਕੀਤਾ ਤੇ ਅਸੀਂ ਆਪਣੇ ਪੱਧਰ ਦੇ ਉੱਪਰ ਸਿੱਖ ਅਵੇਅਰਨੈਸ ਫਾਊਂਡੇਸ਼ਨ ਨਾਲ ਮਿਲ ਕੇ ਅਸੀਂ ਇੱਕ ਸਾਂਝਾ ਕੈਂਪ ਜਿਹੜਾ ਅੱਜ ਤੋਂ ਸਟਾਰਟ ਕਰ ਰਹੇ ਹਾਂ ਔਰ ਲਗਾਤਾਰ ਜਿੰਨੇ ਦਿਨ ਵੀ ਇੱਥੇ ਲੋੜ ਹੋਊਗੀ ਤੇ ਸਾਡੇ ਪੂਰੇ ਪੰਜਾਬ ਦੇ ਵੱਖ-ਵੱਖ ਜ਼ਿਲ੍ਹੇ ਰੋਜ਼ ਡਿਊਟੀ ਦੇਣਗੇ।
ਸਰ, ਤੁਹਾਨੂੰ ਲੱਗਦਾ ਵੀ ਜਿੰਨੀ ਸਹਾਇਤਾ ਤੁਸੀਂ ਕਰ ਪਾ ਰਹੇ ਹੋ ਇਹ ਇਨਫ ਹੈ, ਵੀ ਇੰਨੀ ਨਾਲ ਸਰਦਾ ਇਹਨਾਂ ਪਿੰਡਾਂ ਦਾ, ਜਾਂ ਹੋਰ ਲੋੜ ਹੈਗੀ ਸੀ ਇੱਥੇ ਜਾਂ ਪਹੁੰਚ ਨਹੀਂ ਸਕੀ?
ਬਹੁਤ ਜ਼ਿਆਦਾ ਹੀ ਲੋੜ ਆ ਜੀ। ਇਹ ਤਾਂ ਇੱਕ ਅਸੀਂ ਮਤਲਬ ਜਿਵੇਂ ਸਾਡਾ ਇਨਸਾਨੀਅਤ ਦਾ ਫਰਜ਼ ਆ ਕਿ ਸਾਨੂੰ ਕਰਨਾ ਚਾਹੀਦਾ, ਹਮੇਸ਼ਾ ਅਸੀਂ ਕਰਦੇ ਹਾਂ ਸਾਡੀ ਮੈਡੀਕਲ ਪ੍ਰੈਕਟੀਸ਼ਨਰ ਐਸੋਸੀਏਸ਼ਨ ਵੱਲੋਂ, ਜਦ ਕਿ ਇੱਥੇ ਬਹੁਤ ਜ਼ਿਆਦਾ ਲੋੜ ਆ ਕਿਉਂਕਿ ਲੋਕਾਂ ਦੇ ਘਰ ਘਰ ਤਬਾਹ ਹੋ ਚੁੱਕੇ ਨੇ, ਜ਼ਮੀਨਾਂ ਤਬਾਹ ਹੋ ਚੁੱਕੀਆਂ ਨੇ ਤੇ ਬਕਾਇਦਾ ਤੌਰ ਦੇ ਉੱਪਰ ਲੋਕ ਫਸੇ ਹੋਏ ਨੇ। ਤੇ ਜਿੱਥੇ ਕਿ ਸਰਕਾਰ ਆ ਜਿਹੜੀ ਇੱਥੇ ਮੰਤਰੀ ਮੰਡਲ ਸ਼ਾਇਦ ਆਇਆ ਹੋਵੇ, ਮੈਨੂੰ ਤਾਂ ਨਹੀਂ ਲੱਗਦੀ ਜਾਣਕਾਰੀ ਕੋਈ ਆਇਆ ਹੋਊਗਾ, ਇੱਥੇ ਕੋਈ ਨਹੀਂ ਪਹੁੰਚਿਆ। ਔਰ ਇੱਥੇ ਜਿਹੜਾ ਹੈਗਾ ਬਹੁਤ ਘੱਟ ਮਤਲਬ ਤਾਦਾਦ ਦੇ ਵਿੱਚ ਸਹਾਇਤਾ ਜਿਹੜੀ ਇੱਥੇ ਪਹੁੰਚੀ ਆ। ਲੋਕ ਵਿਚਾਰੇ ਨੇ, ਅਸੀਂ ਹੁਣ ਇੱਥੇ ਕੈਂਪ ਤੇ ਬੈਠੇ ਆ, ਲੋਕ ਤ੍ਰਾਹ-ਤ੍ਰਾਹ ਕਰਕੇ ਸਾਡੇ ਕੋਲ ਆ ਰਹੇ ਨੇ ਤੇ ਬਹੁਤ ਦੁਖੀ ਨੇ ਲੋਕ, ਪਰ ਕਹਿ ਕੁਛ ਨਹੀਂ ਸਕਦੇ ਕਿ ਕੁਦਰਤੀ ਆਫਤ ਸਰਕਾਰ ਵੱਲੋਂ ਕੋਈ ਵੀ ਨੁਮਾਇੰਦਾ ਇੱਥੇ ਨਹੀਂ ਪਹੁੰਚਿਆ ਤੇ ਇੱਥੇ ਬਹੁਤ ਕੁਛ ਕਰਨ ਦੀ ਲੋੜ ਆ। ਲਗਾਤਾਰ ਇੱਥੇ ਜਿਹੜੀਆਂ ਲੋਕਾਂ ਦੀ ਹੈਲਪ ਕਰਨ ਦੀ ਲੋੜ ਆ ਕਿਉਂਕਿ ਵਿਚਾਰੇ ਚਾਰੇ ਪਾਸਿਓਂ ਡੁੱਬ ਚੁੱਕੇ ਨੇ, ਪਾਣੀ ਦਾ ਡੁੱਬੇ ਡੁੱਬੇ ਨੇ, ਆਪਣੇ ਕੰਮਾਂ ਕਾਰਾਂ ਤੋਂ, ਆਪਣੇ ਪਰਿਵਾਰ ਤੋਂ ਤੇ ਆਪਣੇ ਸਾਧਨਾਂ ਤੋਂ ਇਹ ਸਾਰਾ ਕੁਛ ਇਹ ਵਿਚਾਰੇ ਡੁੱਬ ਚੁੱਕੇ ਨੇ।
ਤੁਹਾਡੇ ਵੀ ਬਹੁਤ ਸਾਰੇ ਦੋਸਤ ਮਿੱਤਰ ਸਰਕਾਰੀ ਸਿਸਟਮ ਦੇ ਵਿੱਚ ਹੋਣਗੇ, ਡਾਕਟਰਸ ਹੋਣਗੇ ਜੀ, ਤੁਸੀਂ ਉਹਨਾਂ ਨੂੰ ਪੁੱਛਦੇ ਨਹੀਂ ਵੀ ਕਿਉਂ ਤੁਸੀਂ ਨਹੀਂ ਆ ਰਹੇ, ਤੁਸੀਂ ਆਓ ਯਾਰ ਇੱਥੇ ਮਦਦ ਕਰੋ, ਤੁਸੀਂ ਵੀ ਕਹਿੰਦੇ ਹੋਵੋਗੇ ਉਹਨਾਂ ਨੂੰ?
ਮੈਂ ਤੁਹਾਨੂੰ ਦੱਸ ਦਵਾਂ ਕਿ ਅਸੀਂ ਮੈਡੀਕਲ ਪ੍ਰੈਕਟੀਸ਼ਨਰ ਐਸੋਸੀਏਸ਼ਨ ਪੰਜਾਬ ਵੱਲੋਂ ਲਗਾਤਾਰ ਸਰਕਾਰ ਦੇ ਉੱਪਰ ਜਿੱਥੇ ਆਪਣੀਆਂ ਮੰਗਾਂ ਸੰਬੰਧੀ ਦਬਾਅ ਪਾਉਂਦੇ ਰਹਿੰਦੇ ਆ, ਉੱਥੇ ਇਹ ਵੀ ਕਹਿੰਦੇ ਰਹਿੰਦੇ ਕਿ ਜਦੋਂ ਕੁਦਰਤੀ ਆਫਤ ਪਵੇ ਜਾਂ ਕਿਸੇ ਵੀ ਤਰ੍ਹਾਂ ਦੇ ਨਾਲ ਇਦਾਂ ਦੀ ਕੋਈ ਵਿਪਤਾ ਪੈਂਦੀ ਆ ਤੇ ਸਾਨੂੰ ਲੋਕਾਂ ਦੇ ਬਰਾਬਰ ਖੜ੍ਹਨਾ ਚਾਹੀਦਾ। ਲੇਕਿਨ ਉਹ ਜਿਵੇਂ ਕਹੇ ਵੀ ਕਹਿਣਾ ਕਿ ਊਠ ਦਾ ਬੁੱਲ ਬਰਾਬਰ ਜਿਹਾ ਹੁੰਦਾ ਕਿ ਉਹ ਸੁਣ ਤਾਂ ਲੈਂਦੇ ਨੇ। ਸਿਹਤ ਮੰਤਰੀ ਪੰਜਾਬ ਦੇ ਨਾਲ ਬਲਬੀਰ ਸਿੰਘ ਦੇ ਨਾਲ ਸਾਡੀਆਂ ਕਈ ਮੀਟਿੰਗਾਂ ਹੋਈਆਂ ਨੇ, ਮੁੱਖ ਮੰਤਰੀ ਨਾਲ ਵੀ ਹੋਈਆਂ ਨੇ ਔਰ ਹੋਰ ਵੱਖ-ਵੱਖ ਜਿਹੜੇ ਇਹਨਾਂ ਦੇ ਮੰਤਰੀ ਮੰਡਲ ਉਹਨਾਂ ਨਾਲ ਮੀਟਿੰਗਾਂ ਸਾਡੀਆਂ ਹੋ ਚੁੱਕੀਆਂ ਨੇ, ਪਰ ਉਹਨਾਂ ਦਾ ਕਹਿਣਾ ਜਿਹੜਾ ਉਹ ਸਿਰ ਮੱਥੇ ਆ, ਪਰ ਪਰਨਾਲਾ ਉੱਥੇ ਦਾ ਉੱਥੇ ਆ, ਕੁਛ ਨਹੀਂ ਕਰਨ ਜੋਗਰੇ।
ਪਰਨਾਲਾ ਵੀ ਹੁਣ ਤਾਂ ਜੀ ਕਾਫੀ
ਵੜ ਗਿਆ ਜੀ। ਹਾਂ, ਤੇ ਉਹੀ ਗੱਲ ਆ ਵੀ ਉਹ ਸਿਰਫ ਤੇ ਸਿਰਫ ਅਖਬਾਰੀ ਬਿਆਨਬਾਜ਼ੀ ਕਰਨ ਵਾਲੇ ਲੋਕ ਨੇ, ਲੇਕਿਨ ਜਿਹੜਾ ਹਕੀਕਤ ਆ ਇੱਥੋਂ ਗਰਾਸ ਲੈਵਲ ਤੇ ਜੁੜੇ ਹੋਏ ਲੋਕ ਆ, ਉਹ ਆਪਾਂ ਲੋਕ ਆ। ਤੁਸੀਂ ਸਾਡੀ ਜਿਵੇਂ ਗੱਲਬਾਤ ਇਹਨਾਂ ਲੋਕਾਂ ਦੇ ਵਿਚਾਰੇ ਦੁਖੀ ਲੋਕਾਂ ਦੀ ਗੱਲਬਾਤ ਆ ਜਿਹੜੀ ਪਹੁੰਚਾਈ ਆ, ਸਰਕਾਰਾਂ ਦੇ ਬਾਰੇ ਪਹੁੰਚਾਉਣੀ ਆ, ਸੋਸ਼ਲ ਮੀਡੀਆ ਰਾਹੀਂ ਪਹੁੰਚਣੀ ਆ, ਤੁਹਾਡੀਆਂ ਗੱਲਾਂ ਰਾਹੀਂ ਪਹੁੰਚਣੀ ਆ। ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ ਕਿ ਤੁਸੀਂ ਲੋਕਾਂ ਦੀ ਆ ਕੇ ਦੁੱਖ ਦੇ ਵਿੱਚ ਬਾਂਹ ਫੜੀ ਆ। ਤੇ
ਡਾਕਟਰ ਸਾਹਿਬ, ਥੋੜਾ ਦੱਸੋ ਜੀ ਕਿ ਅੰਦਰ ਕਿੱਦਾਂ ਦੀ ਸਿਚੁਏਸ਼ਨ ਆ, ਕੋਈ ਇਦਾਂ ਦੇ ਹਾਲਾਤ ਤੁਸੀਂ ਦੇਖੇ ਆ ਜਿਹੜੇ ਤੁਹਾਨੂੰ ਲੱਗਦਾ ਵੀ ਬਹੁਤ ਗੰਭੀਰ ਆ ਬਣੇ ਹੋਏ? ਜਿਹੜੇ
ਗੰਭੀਰ ਇਦਾਂ ਦੇ ਕਿ ਲੋਕ ਅੰਦਰ ਫਸੇ ਹੋਏ ਨੇ ਜੀ। ਤੇ ਮੈਂ ਕਹਿਣਾ ਨਹੀਂ ਚਾਹੁੰਦਾ, ਤੁਹਾਡੇ ਚੈਨਲ ਦੇ ਜ਼ਰੀਏ ਗੱਲ ਦੱਸਣੀ ਚਾਹੁੰਦਾ ਕਿ ਆ ਪਿੱਛੇ ਅਸੀਂ ਇੱਕ ਪਿੰਡ ਹੋਰ ਕੱਢ ਕੇ ਆਏ ਪਿੱਛੇ, ਤੇ ਉਹ ਜਿਹੜੇ ਚਲਾਉਣ ਵਾਲੇ ਨੇ ਵਹੀਕਲ ਅੰਦਰ ਲੈ ਕੇ ਜਾਂਦੇ ਨੇ ਕਿਸ਼ਤੀਆਂ, ਉਹਨਾਂ ਤੋਂ 6 ਮੁਲਾਜ਼ਮ ਤਾਂ ਆਪਦੇ ਬਹਿ ਜਾਂਦੇ ਆ ਤੇ ਜਦੋਂ ਲੈ ਕੇ ਜਾਂਦੇ ਆ ਪਰਿਵਾਰ ਨੂੰ ਉੱਧਰ ਕੱਢਣ ਤੋਂ ਉੱਧਰ 2 ਲੈ ਕੇ ਜਾਂਦੇ, 2 ਵਿਚਾਰੇ ਮਗਰ ਰਹਿ ਜਾਂਦੇ ਆ।
ਮੰਨ ਲਓ ਜੇ ਉਹ ਪੂਰਾ ਪਰਿਵਾਰ ਲੈ ਕੇ ਆਉਣਾ ਤਾਂ ਪ੍ਰਸ਼ਾਸਨ ਨੂੰ ਇਹ ਗੱਲ ਚਾਹੀਦੀ ਆ ਕਿ ਉਹਨਾਂ ਦੀ ਡਿਊਟੀ ਇੱਕ ਬੰਦੇ ਦੀ ਲਾਵੇ ਜਿਹਨੇ ਚਲਾਉਣੀ ਆ, ਤੇ ਉਧਰ ਪੂਰੇ ਦਾ ਪੂਰਾ ਪਰਿਵਾਰ ਆਵੇ। ਤੇ ਹੁਣ ਅਸੀਂ ਪਿੱਛੇ ਆਏ ਆ ਤੇ ਬੱਚੇ, ਮਾਂ ਤੇ ਉਹ ਵਿਚਾਰੇ ਵਿੱਚ ਫਸੇ ਹੋਏ ਨੇ, ਤੇ ਉਹਨਾਂ ਦਾ ਘਰ ਵਾਲਾ ਤਾਂ ਉਹਦਾ ਜਿਹੜਾ ਹੈਗਾ ਬਾਕੀ ਬਾਹਰ ਆ ਗਏ ਨੇ।
ਮੁੱਖ ਮੈਂਬਰ ਜਿਹੜੇ ਬਾਹਰ ਆ ਗਏ, ਮੁਖੀ ਜਿਹੜੇ ਬਾਹਰ ਆ ਗਏ,
ਜਿਹੜੇ ਬੱਚੇ ਨੇ ਤੇ ਉਹ ਮਾਵਾਂ ਨੇ ਉਹ ਘਰ ਅੰਦਰ ਫਸੀਆਂ ਹੋਈਆਂ ਨੇ। ਤੇ ਇਹ ਹਾਲਾਤ ਨੇ ਵੀ ਬਸ ਲੈ ਕੇ ਜਾਣ ਵਾਲੇ 6-6 ਬੰਦੇ ਬਹਿੰਦੇ ਨੇ ਤੇ ਉਹਦੇ ਵਿੱਚ ਆਪਣਾ ਤੋਂ ਤਾਂ ਇੰਜੋਏ ਕਰਦੇ ਨੇ, ਮੇਰੇ ਖਿਆਲ ਉਹਨਾਂ ਨੂੰ ਕੋਈ ਮਤਲਬ ਨਹੀਂ ਲੋਕਾਂ ਤੱਕ। ਤੇ ਲੇਕਿਨ ਉੱਥੇ ਜਾ ਕੇ ਉਹ ਜਿਹੜੇ ਵਿਚਾਰੇ ਫਸੇ ਹੋਏ ਨੇ ਉਹਨਾਂ ਨੂੰ ਦੋ ਜਣਿਆਂ ਨੂੰ ਲੈ ਕੇ ਆਉਂਦੇ ਨੇ, ਬਾਕੀ ਫੇਰ ਗੇੜੇ ਮਾਰਦੇ।
ਅਸੀਂ ਕੁਝ ਮੁਲਾਜ਼ਮਾਂ ਦੇ ਨਾਲ ਵੀ ਗੱਲ ਕੀਤੀ, ਉਹ ਕਹਿੰਦੇ ਸਾਡੀਆਂ ਡਿਊਟੀਆਂ ਇਦਾਂ ਹੈ, ਅਸੀਂ ਨਹੀਂ ਜਾ ਸਕਦੇ, ਸਾਨੂੰ ਸਿਸਟਮ ਨੇ ਬੰਨਿਆ ਇਦਾਂ ਹੋਇਆ ਤੇ ਵੀ ਸਾਨੂੰ ਮੁਸ਼ਕਲ ਬੜੀ ਇਹਦੇ ਵਿੱਚ ਆਉਂਦੀ। ਤੁਹਾਨੂੰ ਕੀ ਲੱਗਦਾ ਵੀ ਇਹ ਪ੍ਰਬੰਧਾਂ ਦੀ ਨਲਾਇਕੀ ਦਾ ਸਿਸਟਮ ਇਦਾਂ ਦਾ ਬਣਿਆ ਹੋਇਆ, ਇਹਨੂੰ ਸੁਧਾਰਨਾ ਚਾਹੀਦਾ?
ਸਰ, ਮੈਂ ਜਿਹੜੀ ਗੱਲ ਕਹਿਣ ਲੱਗਾ ਕਿ ਪ੍ਰਬੰਧਾਂ ਦੀ ਅੱਜ ਨਲਾਇਕੀ ਨਹੀਂ ਹੈਗੀ, ਬੜੇ ਲੰਬੇ ਸਮੇਂ ਤੋਂ ਪ੍ਰਬੰਧਾਂ ਲੈ ਕੇ ਅਸੀਂ ਹਮੇਸ਼ਾ ਆਉਂਦੇ ਆ। SYL ਸਾਡੇ ਨਾਲ ਖੜੇ ਨੇ, ਇਹ ਸਿੱਖ ਵੈਲਫੇਅਰ ਫਾਊਂਡੇਸ਼ਨ ਵਾਲੇ, ਕਿ ਅਸੀਂ ਇਹਨਾਂ ਨਾਲ ਰਲ ਕੇ ਹਮੇਸ਼ਾ ਹਰ ਇੱਕ ਜਗ੍ਹਾ ਦੇ ਉੱਪਰ ਜਾਂਦੇ ਹਾਂ ਜਿੱਥੇ ਹੜ੍ਹ ਜਾਂ ਕੁਦਰਤੀ ਆਫਤਾਂ ਆਉਂਦੀਆਂ ਹੋਣ। ਇਹ ਕੋਈ ਪਹਿਲਾ ਕੰਮ ਨਹੀਂ ਹੈ ਕਿ ਅੱਜ ਹੀ ਇਹ ਕੰਮ ਹੋਇਆ ਜਾਂ ਹੁਣ ਹੀ ਪਾਣੀ ਦੇ ਨਾਲ ਇਹ ਕੰਮ ਹੋਇਆ। ਹਰ ਸਾਲ ਇਹੀ ਹਾਲਾਤ ਨੇ, ਲੋਕ ਵਿਚਾਰੇ ਡੁੱਬਦੇ ਨੇ, ਫੇਰ ਜਿਉਂਦੇ ਨੇ, ਫੇਰ ਵਿਚਾਰੇ ਤਬਾਹ ਹੁੰਦੇ ਨੇ, ਫੇਰ ਉੱਠਦੇ ਨੇ। ਕੋਈ ਸਰਕਾਰੀ ਮਦਦ ਇਹਨਾਂ ਤੱਕ ਨਹੀਂ ਪਹੁੰਚਦੀ। ਬਾਕੀ ਜਿਹੜੀ ਗੱਲ ਪ੍ਰਸ਼ਾਸਨ ਦੀ ਡਿਊਟੀ ਮੈਨਸ ਦੀ ਆ, ਉਹ ਕਰ ਰਹੇ ਨੇ, ਲੇਕਿਨ ਇੱਥੋਂ ਜਿਹੜੇ ਆਮ ਪਬਲਿਕ ਲੋਕ ਨੇ ਉਹ ਵਿਚਾਰੇ ਆਪਣੇ ਪੱਧਰ ਦੇ ਉੱਪਰ ਕਿਸ਼ਤੀਆਂ ਬਣਾ ਕੇ ਕੀ ਕਿਸੇ ਵੀ ਤਰੀਕੇ ਦੇ ਨਾਲ ਟਰੈਕਟਰ ਲੈ ਕੇ ਵੀ ਆਪਣੇ ਪੱਧਰ ਦੇ ਉੱਪਰ ਉਹ ਸਮਾਨ ਅੰਦਰੋਂ ਲੈ ਕੇ ਆ ਰਹੇ ਨੇ।
ਤੁਸੀਂ ਕਿਹੜੀਆਂ ਕਿਹੜੀਆਂ ਦਵਾਈਆਂ ਹੁਣ ਇੱਥੇ ਜ਼ਰੂਰਤ ਦੇ ਹਿਸਾਬ ਨਾਲ ਦੇ ਰਹੇ ਹੋ?
ਜਿੰਨੀ ਵੀ ਸਾਰੀ ਲੋੜ ਆ ਜੀ, ਸਾਰਾ ਹਰ ਇੱਕ ਤਰ੍ਹਾਂ ਦੀ ਫਸਟ ਏਡ, ਹਰ ਇੱਕ ਤਰ੍ਹਾਂ ਦਾ ਟ੍ਰੀਟਮੈਂਟ ਅਸੀਂ ਇੱਥੇ ਕਰਾਂਗੇ। 24 ਘੰਟੇ ਸਾਡਾ ਇੱਥੇ ਚੱਲਣਾ ਕੈਂਪ ਔਰ ਲਗਾਤਾਰ ਚੱਲਣਾ। ਔਰ ਇਹ ਮੈਂ ਵਿਸ਼ਵਾਸ ਦਿਵਾਉਣਾ ਤੁਹਾਡੇ ਚੈਨਲ ਜ਼ਰੀਏ ਕਿ ਜਿੰਨੇ ਦਿਨ ਵੀ ਇੱਥੇ ਕੋਈ ਵਿਪਤਾ ਰਹੂਗੀ, ਕੋਈ ਵੀ ਆਫਤ ਰਹੂਗੀ, ਅਸੀਂ ਲਗਾਤਾਰ ਇੱਥੇ ਬੈਠਾਂਗੇ। ਸਾਡੇ ਜ਼ਿਲ੍ਹੇ ਨੇ ਜਿਹੜੇ ਵੱਖਰੇ ਵੱਖਰੇ ਤੌਰ ਦੇ ਉੱਪਰ ਰੋਜ਼ ਜਾ ਕੇ ਡਿਊਟੀ ਦੇਣਗੇ ਔਰ ਹਰ ਇੱਕ ਤਰ੍ਹਾਂ ਦੀ ਮੈਡੀਸਨ ਸਾਡੇ ਕੋਲੇ ਮੌਜੂਦ ਆ। ਜਿਹੜੀਆਂ ਕੁਛ ਘਾਟਾਂ ਨੇ ਉਹ ਅਸੀਂ ਅੱਜ ਹੀ ਲਿਖ ਕੇ ਭੇਜ ਰਹੇ ਹਾਂ। ਤੇ ਸਾਡੇ ਜਿਹੜੇ ਇਹ ਸਿੱਖ ਵਰਲਡ ਫਾਊਂਡੇਸ਼ਨ ਵਾਲੇ ਨੇ, ਉਹ ਉਹਨਾਂ ਦਾ ਬੜਾ ਧੰਨਵਾਦ ਆ ਕਿ ਉਹਨਾਂ ਨੇ ਆਪਣੀ ਜਿਹੜੀ ਸੰਸਥਾ ਸਾਡੀ ਇੱਕ ਮਾਨਵ ਸੇਵਾ ਪਰਮੋ ਧਰਮ, ਸਾਡਾ ਵੀ ਮੈਡੀਕਲ ਐਸੋਸੀਏਸ਼ਨ ਦਾ ਹੀ ਨਾਅਰਾ ਤੇ ਇਹਨਾਂ ਦਾ ਵੀ ਇਹੀ ਮਾਨਵ ਸੇਵਾ ਫਾਊਂਡੇਸ਼ਨ ਦਾ ਇਹ ਨਾਅਰਾ ਕਿ ਅਸੀਂ ਲਗਾਤਾਰ ਆਪਾਂ ਜਿਹੜਾ ਹੈਗਾ ਲੋਕਾਂ ਨਾਲ ਜੁੜਨਾ ਤੇ ਲੋਕਾਂ ਦੀਆਂ ਵਿਪਤਾਵਾਂ ਦੇ ਵਿੱਚ ਉਹਨਾਂ ਦੇ ਨਾਲ ਖੜੇ ਹੋਣਾ।
ਹੋਰ ਥਾਵਾਂ ਤੇ ਜਿੱਥੇ ਸਾਰਾ ਇਹ ਡਿਜ਼ਾਸਟਰ ਆਇਆ ਹੋਇਆ, ਜਿੱਦਾਂ ਹੜ੍ਹ ਆਏ ਹੋਏ ਆ, ਤਾਂ ਲੋਕ ਤੁਹਾਡੇ ਨਾਲ ਜੁੜ ਕੇ ਮਦਦ ਕਰਨਾ ਚਾਹੁੰਦੇ ਹੋਣ, ਕੋਈ ਮਦਦ ਕਰ ਸਕਦਾ ਕਿਸੇ ਤਰ੍ਹਾਂ ਦੀ ਮਦਦ ਕਿੱਦਾਂ ਦੀ?
ਬਿਲਕੁਲ ਜੀ, ਕਿਸ ਤਰ੍ਹਾਂ ਵੀ ਮਦਦ ਕਰ ਸਕਦੇ ਆ। ਸਾਡੇ ਸਭੀ ਵਾਲੇ ਬੈਠੇ ਨੇ, ਅਸੀਂ ਵੀ ਬੈਠੇ ਆ ਤੇ ਕਿਸੇ ਵੀ ਤਰ੍ਹਾਂ ਦੇ ਨਾਲ ਮੈਂ ਤਾਂ ਕਹਿੰਦਾ ਕਿ ਇੱਥੇ ਸਾਨੂੰ ਕਿਸੇ ਚੀਜ਼ ਦੀ ਲੋੜ ਨਹੀਂ, ਨਾ ਸਾਨੂੰ ਕੋਈ ਫੰਡਸ ਦੀ ਲੋੜ ਆ ਤੇ ਨਾ ਸਾਨੂੰ ਕਿਸੇ ਹੋਰ ਤਰ੍ਹਾਂ ਲੋੜ ਆ, ਡਿਊਟੀਆਂ ਦੀ ਲੋੜ ਆ। ਜੇ ਮਤਲਬ ਪ੍ਰਸ਼ਾਸਨ ਜਾਂ ਕੋਈ ਵੀ ਬੰਦਾ, ਆਮ ਬੰਦਾ ਚਾਹੁੰਦਾ ਕਿ ਅਸੀਂ ਰਲ ਕੇ ਕੋਈ ਡਿਊਟੀ ਦੇਣੀ ਆ ਜਾਂ ਰਲ ਕੇ ਤੁਹਾਡਾ ਸਾਥ ਦੇਣਾ, ਤਾਂ ਉਹ ਆਉਣ, ਸਾਡੇ ਕੋਲੇ ਬੈਠਣ, ਅਸੀਂ ਤੁਹਾਡੇ ਨਾਲ ਆ ਕਿ ਜੇ ਹਰ ਤਰ੍ਹਾਂ ਦੀ ਜਿਹੜੀ ਡਿਊਟੀ ਆ, ਜਿਵੇਂ ਵੀ ਜਿਨ੍ਹਾਂ ਦੀ ਸੇਵਾ ਦੇਣੀਆਂ ਹੋਣਗੀਆਂ, ਅਸੀਂ ਦਿੰਦੇ ਰਵਾਂਗੇ ਨਾਲ ਹੀ।
ਤਾਂ ਬਿਲਕੁਲ ਇੱਥੇ ਕੋਈ ਬਾਪੂ ਜੀ ਸਰਕਾਰੀ ਸਹਾਇਤਾ ਵੀ ਪਹੁੰਚੀ ਤੁਹਾਡੇ ਕੋਲ ਮੈਡੀਕਲ ਨੂੰ ਲੈ ਕੇ ਸਹੂਲਤ?
ਨਹੀਂ, ਕੋਈ ਨਹੀਂ ਪਹੁੰਚੀ ਜੀ।
ਆਈ ਕੋਈ ਸਰਕਾਰੀ ਸਹਾਇਤਾ ਆਈ ਜੀ ਕੋਈ?
ਨਹੀਂ, ਹਾਲੀ ਨਹੀਂ ਆਈ ਜੀ।
ਕੋਈ ਆਈ ਜੀ?
ਨਹੀਂ ਨਹੀਂ, ਕੋਈ ਨਹੀਂ ਆਈ ਜੀ।
ਸਰਕਾਰੀ ਸਹਾਇਤਾ ਕੋਈ ਨਹੀਂ ਆਈ ਹੈ।
ਸੋ ਬਿਲਕੁਲ ਵੱਡੇ ਸਵਾਲ ਫੇਰ ਇੱਥੇ ਉਹੀ ਖੜੇ ਹੋ ਜਾਂਦੇ, ਜੇ ਪ੍ਰਾਈਵੇਟ ਸੰਸਥਾਵਾਂ ਜਾਂ ਡਾਕਟਰਸ ਦੀਆਂ ਐਸੋਸੀਏਸ਼ਨਸ ਜਿਹੜੀਆਂ ਆਪਣੇ ਤੌਰ ਤੇ ਕੰਮ ਕਰ ਰਹੀਆਂ ਜਾਂ ਫਿਰ ਸਿੱਖੀ ਅਵੇਅਰਨੈਸ ਫਾਊਂਡੇਸ਼ਨ, ਜਿਹੜੇ ਫਾਊਂਡੇਸ਼ਨਸ ਹੈਗੀਆਂ ਉਹ ਕੰਮ ਕਰ ਰਹੀਆਂ, ਤਾਂ ਫਿਰ ਸਵਾਲ ਸਰਕਾਰ ਤੇ ਚਲਾ ਜਾਂਦਾ ਹੈ ਕਿ ਸਰਕਾਰ ਵੱਡੀ ਹੈ ਜਾਂ ਸੰਸਥਾਵਾਂ? ਜੇ ਸੰਸਥਾਵਾਂ ਕਰ ਪਾ ਰਹੀਆਂ ਤਾਂ ਸਰਕਾਰ ਕਿਉਂ ਨਹੀਂ? ਤੇ ਬਹੁਤ ਵੱਡੇ ਇਹ ਜਿਹੜੇ ਸਵਾਲ ਆ ਤੇ ਲੋਕ ਉਡੀਕ ਰਹੇ ਆ। ਅਜੇ ਵੀ ਡੁੱਲੇ ਬੇਰਾਂ ਦਾ ਕੁਝ ਨਹੀਂ ਵਿਗੜਿਆ, ਲੋਕ ਡੁੱਬੇ ਬੈਠੇ ਆ, ਅੱਖਾਂ ਲੱਗੀਆਂ ਹੋਈਆਂ ਲੋਕਾਂ ਦੀਆਂ ਕਿ ਕੋਈ ਆਊਗਾ, ਸਾਡੀ ਮਦਦ ਕਰੂਗਾ। ਤੇ ਉਮੀਦ ਕਰਦੇ ਆ ਕਿ ਹਰ ਘਰ ਜਿਹੜਾ ਵੀ ਇਸ ਹੜ੍ਹ ਤੋਂ ਪੀੜਤ ਆ, ਜਿਹਨੂੰ ਵੀ ਮਦਦ ਦੀ ਲੋੜ ਆ, ਉੱਥੇ ਤੱਕ ਮਦਦ ਪਹੁੰਚੂਗੀ ਤੇ ਹਰ ਕੋਈ ਆਪਣੀ ਜ਼ਿੰਮੇਵਾਰੀ ਸਮਝਦਾ ਹੋਇਆ ਉਹਨਾਂ ਲੋਕਾਂ ਤੱਕ ਮਦਦ ਜ਼ਰੂਰ ਲੈ ਕੇ ਜਾਊਗਾ। ਤੇ ਸਰਕਾਰ ਵੀ ਇਸ ਦੇ ਵਿੱਚ ਜੇਕਰ ਅੱਜ ਤੱਕ ਨਹੀਂ ਕਰ ਸਕੀ ਤਾਂ ਅੱਜ ਤੋਂ ਬਾਅਦ ਆਪਣਾ ਬਣਦਾ ਰੋਲ ਜ਼ਰੂਰ ਨਿਭਾਏਗੀ। ਗੁਰਪ੍ਰੀਤ ਸਿੰਘ ਦੇ ਨਾਲ ਸਤਨਾਮ ਸਿੰਘ, Punjabi Lok Channel.